ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਕਈ ਦਿਨਾਂ ਤੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੀ ਪਾਵਨ ਬਾਣੀ ਸਿੱਧ ਗੋਸ਼ਟ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੀ ਕੀਤੀ ਜਾ ਰਹੀ ਹੈ। ਸਿੱਧਾਂ ਦੇ ਸਵਾਲ ਨੇ, ਸਤਿਗੁਰ ਦੇ ਜਵਾਬ ਨੇ। ਸਤਿਗੁਰ ਨੇ ਉਹ ਸਾਰੀ ਜਿਹੜੀ ਗੋਸ਼ਟ ਹੋਈ ਉਹਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕੀਤਾ। ਉਸ ਬਾਣੀ ਦਾ ਸਿਰਲੇਖ ਸਿੱਧ ਗੋਸ਼ਟ ਸਤਿਗੁਰ ਨੇ ਰਚਿਆ, ਲਿਖਿਆ। ਤੋ ਸਤਿਗੁਰੂ ਪਾਤਸ਼ਾਹ ਜੋ ਸਿੱਧਾਂ ਦੇ ਸਵਾਲ ਨੇ, ਅਠਾਰਾਂ ਪੌੜੀਆਂ ਤੱਕ ਅਸਾਂ ਇਹ ਵਿਚਾਰ ਕੀਤੀ ਹੈ। ਜਿੰਨੇ ਉਹਨਾਂ ਸਵਾਲ ਕੀਤੇ ਸਤਿਗੁਰ ਨੇ ਜਵਾਬ ਦਿੱਤੇ ਨੇ। ਤੇ ਹੁਣ ਜਿਹੜੀ ਇਹ ਉੱਨੀਵੀਂ ਪੌੜੀ ਹੈ, ਸਕਰੀਨ ਬੋਰਡ ਦੇ ਉੱਤੇ ਲਿਖਿਆ ਹੋਇਆ ਹੈ ਪਾਵਨ ਬਚਨ, ਸਿੱਧ ਗੋਸ਼ਟ ਦੀ ਉੱਨੀਵੀਂ ਪੌੜੀ ਹੈ। ਆਓ ਸਭ ਤੋਂ ਪਹਿਲਾਂ ਜਿਹੜਾ ਇਸ ਬਾਣੀ ਦਾ ਪਾਠ ਕਰੀਏ। ਇਹ ਸਾਰੀ ਪੌੜੀ ਦੇ ਵਿੱਚ ਸਿੱਧਾਂ ਦਾ ਸਵਾਲ ਹੈ, ਜਿਹੜਾ ਜਵਾਬ ਹੈ ਉਹ ਅਗਲੀ ਜਿਹੜੀ ਹੈ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਵੇਗਾ, ਕਿਉਂਕਿ ਵੀਡੀਓ ਵੱਡੀ ਹੋ ਜਾਂਦੀ ਇਸ ਕਰਕੇ। ਆਓ ਪਹਿਲੇ ਜੋ ਸਿੱਧਾਂ ਨੇ ਸਵਾਲ ਕੀਤਾ ਸਤਿਗੁਰ ਦੇ ਨਾਲ, ਪਹਿਲੇ ਇਸ ਬਾਣੀ ਦਾ ਪਾਠ ਕਰੀਏ ਕਿ ਪਾਠ ਕਿਵੇਂ ਕਰਨਾ ਹੈ। ਕਿਤ ਵਿਦ ਪੁਰਖਾ ਜਨਮ ਬਟਾਇਆ, ਕਾਹੇ ਕਉ ਤੁਝ ਇਹ ਮਨ ਲਾਇਆ। ਕਿਤ ਵਿਦ ਆਸਾ ਮਨਸਾ ਖਾਈ, ਕਿਤ ਵਿਦ ਜੋਤ ਨਿਰੰਤਰ ਪਾਈ। ਵਿਨ ਦੰਤਾਂ ਕਿਉ ਖਾਈਐ ਸਾਰ, ਨਾਨਕ ਸਾਚਾ ਕਰੋ ਵਿਚਾਰ। ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਜਿਹੜੇ ਪਾਵਨ ਵਚਨ ਹੈ, ਇਹਨਾਂ ਦੇ ਵਿੱਚ ਸਿੱਧਾਂ ਦਾ ਸਵਾਲਾਂ ਦਾ ਜ਼ਿਕਰ ਕਰਦੇ ਨੇ। ਕਿਸੇ ਵੀ ਮਨੁੱਖ ਦਾ ਜੀਵਨ ਦੇ ਵਿੱਚ ਜਿਹੜਾ ਬਦਲਾਅ ਆ ਜਾਂਦਾ ਉਹਨੂੰ ਕਹਿੰਦੇ ਪਲਟਾ ਖਾ ਜਾਣਾ। ਤੇ ਜੀਵਨ ਦੇ ਵਿੱਚ ਜਿਹੜਾ ਬਦਲਾ ਬਦਲਾਅ ਆਉਂਦਾ ਹੈ ਉਹ ਸਾਡੀਆਂ ਵਿਚਾਰਾਂ ਕਰਕੇ ਆਉਂਦਾ ਹੈ। ਕਿਸੇ ਵੀ ਮਨੁੱਖ ਦਾ ਜਦੋਂ ਵਿਚਾਰ ਬਦਲ ਜਾਂਦਾ ਉਹਦੇ ਜੀਵਨ ਦੇ ਵਿੱਚ ਸਮਝੋ ਬਦਲਾਅ ਆ ਜਾਂਦਾ ਹੈ। ਤੇ ਜਿਵੇਂ ਕੋਈ ਸਿੱਖ ਹੈ, ਇਹ ਵੀ ਇੱਕ ਵਿਚਾਰ ਹੈ। ਹਿੰਦੂ ਜਾਂ ਬ੍ਰਾਹਮਣ ਹੈ, ਉਹ ਵੀ ਇੱਕ ਵਿਚਾਰ ਹੈ। ਮੁਸਲਮਾਨ ਧਰਮ ਹੈ, ਵਿਚਾਰ ਹੈ। ਉਹਦੇ ਵਿਚਾਰ, ਉਹਦੇ ਨਿਯਮ, ਉਹ ਵਿਚਾਰ ਹੈ ਜਿਹੜੀ। ਜਦੋਂ ਕੋਈ ਬਦਲ ਜਾਵੇ, ਕੋਈ ਹਿੰਦੂ ਭਰਾ ਸਾਡਾ, ਜਿਵੇਂ ਪਿਛਲੇ ਸਮਿਆਂ ਵਿੱਚ ਹੁੰਦਾ ਰਿਹਾ ਕਿ ਮੁਸਲਮਾਨ ਬਹੁਤੇ ਲੋਕ ਬਣੇ ਨੇ, ਕੋਈ ਹਿੰਦੂ ਭਰਾ ਸਾਡਾ ਮੁਸਲਮਾਨ ਬਣ ਜਾਵੇ, ਵਿਚਾਰ ਬਦਲ ਗਏ। ਕੋਈ ਜਿਵੇਂ ਗੁਰੂਆਂ ਦੇ ਸਮਿਆਂ ਵਿੱਚ ਹੋਇਆ, ਹਿੰਦੂ ਤੇ ਮੁਸਲਮਾਨ ਸਿੱਖੀ ਦੇ ਵਿੱਚ ਆਏ, ਉਹਨਾਂ ਦੇ ਵੀ ਵਿਚਾਰ ਬਦਲ ਗਏ। ਅੱਜ ਦੇ ਸਮੇਂ ਵਿੱਚ ਕਈ ਸਿੱਖ ਵੀ ਬਦਲ ਰਹੇ ਨੇ, ਕਿਸੇ ਹੋਰ ਧਰਮ ਵਿੱਚ ਜਾ ਰਹੇ ਨੇ, ਜਿਵੇਂ ਕ੍ਰਿਸਚਨ ਧਰਮ ਵਿੱਚ ਚਲੇ ਜਾਂਦੇ ਨੇ, ਕਿਸੇ ਲਾਲਚ ਕਾਰਨ ਕਹਿ ਲਓ ਜਾਂ ਕਿਸੇ ਵੀ ਤਰ੍ਹਾਂ, ਜਾਂ ਵਿਚਾਰ ਬਦਲ ਗਏ। ਕਈਆਂ ਦੇ ਵਿਚਾਰ ਬਦਲ ਜਾਂਦੇ, ਰਸਤਾ ਬਦਲ ਜਾਂਦਾ। ਕਈ ਘਰਾਂ ਦੇ ਵਿੱਚ ਗ੍ਰਹਿਸਤ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਪਰਮਾਤਮਾ ਚੇਤੇ ਕਰਦੇ ਨੇ। ਕਈਆਂ ਦਾ ਵਿਚਾਰ ਬਦਲਦਾ, ਜੰਗਲਾਂ ਦਾ ਰੁੱਖ ਕਰ ਲੈਂਦੇ, ਜੰਗਲਾਂ ਦੇ ਵਿੱਚ ਰਹਿੰਦੇ ਨੇ। ਸੋ ਇਹ ਵਿਚਾਰ ਹੈ, ਇਹਨੂੰ ਕਹਿੰਦੇ ਜੀਵਨ ਦਾ ਪਲਟਾ ਖਾ ਜਾਣਾ, ਜੀਵਨ ਦਾ ਬਦਲ ਜਾਣਾ। ਗ੍ਰਹਿਸਤ ਜੀਵਨ ਦੇ ਵਿੱਚ ਰਹਿੰਦਿਆਂ ਗੁਰੂ ਨਾਨਕ ਸਾਹਿਬ ਜਦੋਂ ਸੰਨਿਆਸੀ ਬਣਦੇ ਨੇ, ਸਿੱਧਾਂ ਨੂੰ ਵੀ ਮਿਲਦੇ ਨੇ ਸਤਿਗੁਰ, ਤੇ ਸਤਿਗੁਰੂ ਪਾਤਸ਼ਾਹ ਨੂੰ ਫਿਰ ਉਹ ਕਹਿੰਦੇ ਨੇ ਇਹ ਜਨਮ ਕਿਵੇਂ ਬਦਲ ਗਿਆ। ਦੂਜੇ ਪਾਸੇ ਸਤਿਗੁਰੂ ਦੇ ਜੀਵਨ ਨੂੰ ਦੇਖ ਕੇ ਕਹਿੰਦੇ ਨੇ ਕਿ ਆਮ ਮਨੁੱਖ ਦਾ ਇਹ ਜੀਵਨ ਨਹੀਂ ਹੈ, ਤੁਹਾਡਾ ਇਹ ਜੀਵਨ ਕਿਵੇਂ ਬਦਲ ਗਿਆ। ਇਸ ਤਰ੍ਹਾਂ ਵੀ ਸੋਚ ਸਕਦੇ ਹਾਂ ਅਸੀਂ। ਤੋ ਸਤਿਗੁਰੂ ਨੂੰ ਸਿੱਧ ਸਵਾਲ ਕਰਦੇ ਨੇ, ਕਿਤ ਵਿਧ, ਕਿਤ ਕਿਸ, ਪੁਲਿੰਗ ਇੱਕ ਵਚਨ ਹੈ, ਵਿਦ ਵਿਧੀ ਤਰੀਕਾ, ਪੁਰਖਾ ਹੇ ਪੁਰਖ, ਹੇ ਪੁਰਖਾ ਹੇ ਨਾਨਕ ਜੀ, ਜਨਮ ਵਟਾਇਆ, ਇਹ ਜਨਮ ਬਦਲ ਲਿਆ ਤੁਸੀਂ, ਜੀਵਨ ਦਾ ਰਹਿਣ ਦਾ ਤਰੀਕਾ, ਗ੍ਰਹਿਸਤੀ ਹੋ ਗਏ ਹੁਣ ਤੁਸੀਂ ਸੰਨਿਆਸੀ ਹੋ ਗਏ, ਕਿਸ ਤਰੀਕੇ ਦੇ ਨਾਲ ਬਦਲ ਲਿਆ। ਤੇ ਫਿਰ ਅਗਲੀ ਸਵਾਲ ਕਰਦੇ ਨੇ, ਕਾਹੇ ਕਉ ਤੁਝ ਇਹ ਮਨ ਲਾਇਆ। ਹੁਣ ਜਿਵੇਂ ਮਨ ਪੁਲਿੰਗ ਇੱਕ ਵਚਨ ਹੈ, ਔਂਕੜ ਲੱਗੀ ਹੋਈ ਹੈ, ਇਹ ਮਨ ਇਹ ਇਹਦਾ ਵਿਸ਼ੇਸ਼ਣ ਹੈ, ਇਹਨੂੰ ਵੀ ਔਂਕੜ ਲੱਗੀ। ਜੇ ਪੁਲਿੰਗ ਇੱਕ ਵਚਨ ਨੂੰ ਔਂਕੜ ਲੱਗੀ ਹੋਵੇਗੀ ਤਾਂ ਉਹਦੀ ਵਿਸ਼ੇਸ਼ਤਾ ਜਿਹੜੀ ਵਿਸ਼ੇਸ਼ਣ ਨੂੰ ਵੀ ਔਂਕੜ ਆਵੇਗੀ। ਇਸਤਰੀ ਲਿੰਗ ਹੈ, ਉਹਦੇ ਵਿਸ਼ੇਸ਼ਣ ਨੂੰ ਵੀ ਔਂਕੜ ਨਹੀਂ ਆਵੇਗੀ, ਬਹੁਵਚਨ ਦੇ ਵਿਸ਼ੇਸ਼ਣ ਨੂੰ ਔਂਕੜ ਨਹੀਂ ਆਵੇਗੀ। ਇਸੇ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸਿੱਧਾਂ ਨੇ ਸਵਾਲ ਕੀਤਾ, ਕਿਸ ਨਾਲ ਤੂੰ ਆਪਣਾ ਮਨ ਕਿਸ ਦੇ ਨਾਲ ਆ, ਕਾਹੇ ਕੋ ਭਾਵ ਕਿਸ ਨਾਲ, ਕਾਹੇ ਕਉ ਤੁਝ ਇਹ ਮਨ ਲਾਇਆ, ਇਹ ਮਨ ਕਿਹਦੇ ਨਾਲ ਜੋੜਿਆ ਹੋਇਆ ਹੈ ਕਿ ਇਤਨਾ ਜੀਵਨ ਦੇ ਵਿੱਚ ਬਦਲਾਅ ਆ ਗਿਆ, ਇਤਨੀ ਨਿਮਰਤਾ, ਇਤਨਾ ਮਿਠਾਸ, ਰੱਬੀ ਦੈਵੀ ਗੁਣ ਜਿਹੜੇ ਜੀਵਨ ਦੇ ਵਿੱਚ ਆਏ। ਹੇ ਸਤਿਗੁਰੂ ਨਾਨਕ, ਹੇ ਪੁਰਖਾ, ਇਹ ਜੀਵਨ ਕਿਵੇਂ ਬਦਲ ਲਿਆ। ਫਿਰ ਅੱਗੇ ਸਵਾਲ ਕਰਦੇ ਨੇ, ਕਿਤ ਵਿਦ ਆਸਾ ਮਨਸਾ ਖਾਈ। ਧਨੀ ਰਾਮ ਚਾਤਰਿਕ ਬੜੇ ਵਿਦਵਾਨ ਹੋਏ, ਜਦੋਂ ਉਹਨਾਂ ਦੇ ਲਿਖੇ ਹੋਏ ਕਈ ਵਾਰੀ ਰਚਨਾ ਨੂੰ ਪੜ੍ਹੀਦਾ, ਉਹਨਾਂ ਨੇ ਬੜੀਆਂ ਵਿਦਵਤਾ ਦੀਆਂ ਗੱਲਾਂ ਕੀਤੀਆਂ ਨੇ। ਇੱਕ ਜਗ੍ਹਾ ਉਹ ਇਹ ਵੀ ਕਹਿੰਦੇ ਨੇ ਕਿ ਇੱਕ ਮਨੁੱਖ ਕਰੀਬਨ ਵੀਹ ਬਾਈ ਦਿਨ ਰੋਟੀ ਤੋਂ ਬਿਨਾਂ ਰਹਿ ਸਕਦਾ ਹੈ, ਦੋ ਤਿੰਨ ਦਿਨ ਪਾਣੀ ਤੋਂ ਬਿਨਾਂ, ਚਾਰ ਦਿਨ ਪਾਣੀ ਤੋਂ ਬਿਨਾਂ ਵੀ ਰਹਿ ਸਕਦਾ ਹੈ। ਕੋਈ ਯੋਗ ਸਾਧਨਾ ਜਾਣਦਾ ਹੋਵੇ ਤਕਰੀਬਨ ਪੰਜ ਸੱਤ ਅੱਠ ਮਿੰਟ ਸਾਹ ਵੀ ਰੋਕ ਲਵੇ, ਕੋਈ ਵੱਡੀ ਗੱਲ ਨਹੀਂ ਹੈ, ਪਰ ਆਸ ਤੋਂ ਬਿਨਾਂ ਕੋਈ ਰਹਿੰਦਾ ਨਹੀਂ ਹੈ। ਤੋ ਗੁਰੂ ਨਾਨਕ ਸਾਹਿਬ ਉਹਨਾਂ ਦਾ ਜੀਵਨ ਦੇਖ ਕਹਿੰਦੇ ਕੋਈ ਆਸ ਹੀ ਨਹੀਂ ਤੁਹਾਨੂੰ। ਕਿਤ ਵਿਦ ਆਸਾ ਮਨਸਾ, ਤੇ ਮਨਸਾ ਦਾ ਅਰਥ ਹੁੰਦਾ ਮਨ ਦਾ ਫੁਰਨਾ। ਸਤਿਗੁਰੂ ਪਾਤਸ਼ਾਹ ਨੂੰ ਆਖਦੇ ਨੇ ਮਨ ਦੀਆਂ ਆਸਾਂ ਤੇ ਮਨ ਦੇ ਫੁਰਨੇ ਖਾਈ ਭਾਵ ਖਾ ਲੇ ਮੁਕਾ ਲੇ, ਕਿਹੜਾ ਤਰੀਕਾ ਵਰਤ ਲਿਆ? ਕੋਈ ਆਸ ਨਹੀਂ, ਮਨ ਦੇ ਵਿੱਚ ਕੋਈ ਫੁਰਨਾ ਨਹੀਂ, ਇਹ ਕਿਸ ਤਰੀਕੇ ਦੇ ਨਾਲ ਤੂੰ ਖਾ ਲਏ, ਕਿਵੇਂ ਰੋਕ ਲਏ, ਕਿਵੇਂ ਇਹਨਾਂ ਤੋਂ ਤੁਸੀਂ ਵੱਖਰੇ ਹੋ ਗਏ, ਇਹਨਾਂ ਨੂੰ ਅਲੱਗ ਕਰ ਦਿੱਤਾ, ਭਾਵ ਆਸਾ ਵਿੱਚ ਰਹਿ ਕੇ ਕਿਵੇਂ ਨਿਰਾਸ਼ ਹੋ ਗਏ। ਫਿਰ ਅਗਲੀ ਗੱਲ ਕਹਿੰਦੇ ਨੇ ਕਿਤ ਵਿਦ ਜੋਤ ਨਿਰੰਤਰ ਪਾਈ। ਨਿਰੰਤਰ ਹੁੰਦਾ ਬਿਨਾਂ ਕਿਸੇ ਫਰਕ ਤੋਂ, ਜਿਹਦੇ ਵਿੱਚ ਕੋਈ ਫਰਕ ਨਾ ਹੋਵੇ। ਜੋਤ ਹੁੰਦੀ ਰੱਬੀ ਜੋਤ, ਪ੍ਰਮਾਤਮਾ ਦਾ ਨੂਰ।
ਕਿਤ ਵਿਧ, ਕਿਸ ਵਿਧੀ ਨਾਲ, ਕਿਹੜੇ ਤਰੀਕੇ ਨਾਲ ਰੱਬੀ ਜੋਤ, ਰੱਬ ਦਾ ਪ੍ਰਕਾਸ਼ ਨਿਰੰਤਰ ਪਾਈ, ਨਿਰੰਤਰ ਬਿਨਾਂ ਫਰਕ ਤੋਂ, ਭਾਵ ਸਾਰੀ ਜਗ੍ਹਾ, ਹਰੇਕ ਜਗ੍ਹਾ ਜਿਹੜੀ ਹੈ ਇਹ ਰੱਬੀ ਜੋਤ ਤੈਨੂੰ ਕਿਵੇਂ ਮਿਲ ਗਈ, ਭਾਵ ਰੱਬ ਦਾ ਨੂਰ ਤੈਨੂੰ ਹਰ ਜਗ੍ਹਾ ਕਿਵੇਂ ਨਜ਼ਰ ਆ ਗਿਆ, ਕਿਵੇਂ ਸਾਰਿਆਂ ਦੇ ਵਿੱਚ ਸਭ ਮੈਂ ਜੋਤ ਜੋਤ ਹੈ ਸੋਏ, ਇਹ ਫੁਰਨਾ ਤੁਹਾਡਾ ਕਿਵੇਂ ਬਣ ਗਿਆ ਕਿ ਸਾਰਿਆਂ 'ਚ ਰੱਬ ਹੈ, ਪਰਮਾਤਮਾ ਹੈ, ਸਾਰੀ ਰੱਬ ਦੀ ਜੋਤ ਹੈ। ਫਿਰ ਅਗਲਾ ਸਵਾਲ ਕਰਦੇ ਨੇ, ਬਿਨ ਦੰਤਾਂ ਕਿਉਂ ਖਾਈਐ ਸਾਰ। ਮਾਇਆ ਤੋਂ ਤੁਸੀਂ ਅਲੱਗ ਹੋ ਗਏ, ਫੁਰਨੇ ਤੁਹਾਡੇ ਮੁੱਕ ਗਏ, ਆਸਾਂ ਤੁਸੀਂ ਛੱਡ ਦਿੱਤੀਆਂ। ਇਹ ਤਾਂ ਜਿਵੇਂ ਕਿਸੇ ਨੇ ਬਿਨਾਂ ਦੰਦਾਂ ਤੋਂ ਲੋਹਾ ਖਾਣਾ ਹੋਵੇ ਨਾ, ਬੜਾ ਔਖਾ ਏ। ਦੰਦਾਂ ਨਾਲ ਖਾਣਾ ਵੀ ਔਖਾ ਏ, ਪਰ ਬਿਨਾਂ ਦੰਦਾਂ ਤੋਂ ਸਾਰ ਤੋਂ ਭਾਵ ਲੋਹਾ, ਸਾਰ ਪੁਲਿੰਗ ਇੱਕ ਵਚਨ, ਲੋਹਾ। ਤੋਂ ਸਵਾਲ ਕਰਦੇ ਨੇ ਸਤਿਗੁਰੂ ਪਾਤਸ਼ਾਹ ਨੂੰ ਕਿ ਮਾਇਆ ਦੇ ਪ੍ਰਭਾਵ ਤੋਂ ਬਚਣਾ ਇਵੇਂ ਹੈ ਜਿਵੇਂ ਬਿਨਾਂ ਦੰਦਾਂ ਤੋਂ ਲੋਹਾ ਚੱਬਣਾ, ਤੂੰ ਕਿਵੇਂ ਚੱਬ ਲਿਆ? ਮਾਇਆ ਦੇ ਪ੍ਰਭਾਵ ਤੋਂ ਆਪਣੇ ਆਪ ਨੂੰ ਹੇ ਨਾਨਕ ਜੀ ਤੁਸੀਂ ਕਿਵੇਂ ਬਚਾ ਲਿਆ? ਹੇ ਪੁਰਖਾ, ਇਹਦੇ ਤੋਂ ਤੁਸੀਂ ਕਿਸ ਤਰ੍ਹਾਂ ਅਲੱਗ ਹੋ ਗਏ? ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ ਸਾਚਾ ਕਰੋ ਵਿਚਾਰ, ਸਾਡੇ ਦੇ ਨਾਲ ਸੱਚਾ ਵਿਚਾਰ, ਸਹੀ ਵਿਚਾਰ ਕਰੋ, ਸਾਨੂੰ ਇਹ ਦੱਸੋ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਸਭ ਕੁਝ ਨੂੰ ਰੋਕ ਲਿਆ। ਤਾਂ ਹੁਣ ਉਹ ਸਵਾਲ ਦੇ ਵਿੱਚ ਸੰਖੇਪ ਵਿੱਚ ਇੱਕ ਵਾਰੀ ਫਿਰ ਦੇਖ ਲਈਏ। ਸਤਿਗੁਰੂ ਨੂੰ ਕਹਿੰਦੇ ਨੇ ਜੀਵਨ ਕਿਵੇਂ ਬਦਲ ਲਿਆ ਤੁਸੀਂ, ਇਹ ਮਨ ਰੱਬ ਨਾਲ ਕਿਵੇਂ ਲਾ ਲਿਆ, ਤੇ ਕਿਵੇਂ ਤੁਸੀਂ ਮਨ ਦੇ ਫੁਰਨੇ ਰੋਕ ਲਏ, ਆਸਾਂ ਕਿਵੇਂ ਛੱਡ ਦਿੱਤੀਆਂ, ਪਰਮਾਤਮਾ ਨੂੰ ਹਰੇਕ ਜਗ੍ਹਾ ਤੁਸੀਂ ਕਿਵੇਂ ਦੇਖ ਲਿਆ, ਹਰ ਜਗ੍ਹਾ ਤੁਹਾਨੂੰ ਕਿਵੇਂ ਨਜ਼ਰ ਆਉਂਦਾ ਤੁਹਾਨੂੰ ਰੱਬ, ਤੇ ਫਿਰ ਮਾਇਆ ਦੇ ਪ੍ਰਭਾਵ ਤੋਂ ਕਿਵੇਂ ਬਚ ਗਏ, ਇਹ ਸੱਚਾ ਵਿਚਾਰ ਸਾਨੂੰ ਦੱਸੋ। ਇਹ ਸਿੱਧ ਸਤਿਗੁਰੂ ਨੂੰ ਸਵਾਲ ਕਰਦੇ ਨੇ। ਇਹਦਾ ਮਤਲਬ ਸਿੱਧਾਂ ਨੂੰ ਇਹਦੇ ਬਾਰੇ ਕਾਫੀ ਜਾਣਕਾਰੀ ਸੀ, ਜਾਣਦੇ ਸੀ ਮਾਇਆ ਦਾ ਪ੍ਰਭਾਵ ਮਨੁੱਖ ਤੇ ਪੈਂਦਾ ਹੈ। ਇਸ ਤਰੀਕੇ ਨਾਲ ਸਤਿਗੁਰੂ ਨੂੰ ਸਵਾਲ ਕਰਦੇ ਨੇ। ਅਗਲੀ ਪੌੜੀ ਦੇ ਵਿੱਚ ਸਤਿਗੁਰ ਫਿਰ ਉਹਨਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੰਦੇ ਨੇ, ਉਹ ਅਸੀਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਆਓ ਗੁਰਬਾਣੀ ਵਿਚਾਰੀਏ। ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਸਾਂਝੀ ਕੀਤੀ ਜਾਂਦੀ ਹੈ। ਮੈਂ ਆਸ ਕਰਦਾ ਹਾਂ ਆਪ ਜੀ ਦੇ ਉੱਤੇ ਕਿ ਆਪ ਜੀ ਜ਼ਰੂਰ ਇਸ ਬਾਣੀ ਨੂੰ ਸੁਣੋ ਔਰ ਇਸ ਚੈਨਲ ਨੂੰ ਲੋਕਾਂ ਦੇ ਨਾਲ ਸਬਸਕ੍ਰਾਈਬ ਸਾਂਝਾ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਵੀ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀ ਲੱਗਦੀ ਹੋਵੇ ਜ਼ਰੂਰ ਦੱਸਿਆ ਕਰੋ, ਕਿਉਂਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ ਕਰਤਾਰ, ਉਹ ਪ੍ਰਮਾਤਮਾ ਅਭੁੱਲ ਹੈ। ਤੇ ਨਾਲ ਲਾਈਕ ਵੀ ਜ਼ਰੂਰ ਕਰਿਆ ਕਰੋ, ਇਹਦੇ ਨਾਲ ਹੌਸਲਾ ਵੱਧਦਾ ਹੈ, ਅਗਲੀ ਵੀਡੀਓ ਪਾਉਣ ਵਾਸਤੇ ਮਨ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਜਾਂਦਾ। ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।